ਇਲਾਜ ਸੇ ਜੀ ਮੈਨੂੰ ਕੋਈ ਨਹੀਂ ਮੈਨੂੰ ਪੁੱਛਦਾ ਜੀ, ਨਾ ਮੁਹੱਲੇ ਵਾਲੇ ਪੁੱਛਦੇ ਆ, ਨਾ ਕੋਈ ਵੀਰ ਭਾਈ ਮੈਨੂੰ ਪੁੱਛਦਾ ਆ। ਬਸ ਬੇਨਤੀ ਗੱਲ ਇਹ ਆ, ਮੇਰੀ ਪੈਨਸ਼ਨ ਮੈਨੂੰ ਲੱਗੀ ਜਾਵੇ, ਇਹੀ ਤੁਹਾਡਾ ਧੰਨਵਾਦ ਆ ਜੀ।
ਪਹਿਲਾਂ ਆਪਣੀ ਲਾਈਫ ਬਾਰੇ ਚਾਨਣ ਪਾਓ ਵੀ ਜਿਹੜਾ ਆਪਣਾ ਫੇਸ ਦਾ ਜਿਹੜਾ ਇੰਨਾ ਉਹ ਡਿਪਰੈਸ਼ਨ 'ਚ ਹੈ, ਇੰਨਾ ਕੁ ਫੇਸ ਲਮਕ ਰਿਹਾ, ਕੀ ਪ੍ਰੋਬਲਮ ਕੀ ਹੈ?
ਪਰ ਮੈਂ ਇਹ ਜੀ, ਮੈਂ ਜਦੋਂ ਪੈਦਾ ਹੋਇਆ ਉਵੇਂ ਮੇਰੇ ਲਸ਼ਕੋਰ ਪੈ ਗਈ ਆ ਨਾ। ਹਾਂਜੀ, ਇਸ ਲਈ ਪੈਦਾ ਹੋਇਆ ਮੇਰੇ ਲਸ਼ਕੋਰ ਪੈ ਗਈ ਆ, ਅੱਜ ਤੱਕ ਮੈਨੂੰ ਕੋਈ ਨਹੀਂ ਮੈਨੂੰ ਪੁੱਛਦਾ ਜੀ, ਨਾ ਮੁਹੱਲੇ ਵਾਲੇ ਪੁੱਛ।
ਕਿਸ ਚੀਜ਼ ਦੀ ਲਸ਼ਕੋਰ ਪਈ ਸੀ ਜਿਹੜੀ ਤੁਸੀਂ ਕਹਿ ਰਹੇ ਹੋ?
ਇਹ ਸ਼ੀਸ਼ੇ ਦੀ ਲਸ਼ਕੋਰ ਪੈ ਗਈ, ਬਚਪਨ ਤੋਂ ਹੀ ਸ਼ੀਸ਼ੇ ਦੀ ਲਸ਼ਕੋਰ ਪੈ ਗਈ, ਚਮਕ ਪੈ ਗਈ ਜੀ ਸ਼ੀਸ਼ੇ ਦੀ।
ਅੱਛਾ, ਮਤਲਬ ਜਿੱਦਾਂ ਕਹਿੰਦੇ ਕਿ ਜੰਮਦਾ ਬੱਚਾ ਸ਼ੀਸ਼ਾ ਦਿਖਾ ਦਿਓ ਤਾਂ ਮੂੰਹ ਜਿਹੜਾ ਇੰਨਾ ਟੇਢਾ ਹੋ ਜਾਂਦਾ, ਜਿੱਦਾਂ ਕਹਿੰਦੇ ਆ ਨਾ ਵੀ ਬਾਈ ਜੀ, ਉਹੀ ਸੇਮ ਹੋਇਆ?
ਹਾਂਜੀ, ਉਹੀ ਸੇਮ ਹੋਇਆ ਜੀ।
ਤੇ ਹੁਣ ਉਮਰ ਕਿੰਨੀ ਕੁ ਆ ਤੁਹਾਡੀ?
ਉਮਰ ਮੇਰੀ 40-42 ਸਾਲ ਦੀ ਜੀ।
40-42 ਸਾਲ ਦੀ ਉਮਰ ਹੋ ਗਈ ਆ, ਮਤਲਬ ਮੈਰਿਡ ਹੋ ਕਿ ਅਨਮੈਰਿਡ ਹੋ?
ਮੈਂ ਛੜਾ ਜੀ।
ਛੜੇ ਹੋ, ਯਾਨੀ ਵਿਆਹ ਨਹੀਂ ਹੋਇਆ ਹੈਗਾ?
ਮੇਰਾ ਹਾਲੇ ਵਿਆਹ ਨਹੀਂ, ਮੈਂ ਛੜਾ ਜੀ।
ਤੇ ਘਰ ਦੇ ਵਿੱਚ ਕਿਸ ਤਰ੍ਹਾਂ ਗੁਜ਼ਾਰਾ ਹੁੰਦਾ ਵਾ? ਘਰ ਦੇ ਵਿੱਚ ਕੌਣ ਕੌਣ ਜੀ ਹੈਗੇ ਨੇ?
ਘਰ ਦੇ ਜੀ ਮੇਰੇ ਡੈਡੀ ਐਕਸਪਾਇਰ ਹੋ ਗਏ, ਉਹਨਾਂ ਦੀ ਪੈਨਸ਼ਨ ਮਿਲਦੀ ਆ। ਡੈਡੀ ਮੇਰੇ ਪੂਰੇ ਹੋ ਗਏ, ਮੰਮੀ ਦੀ ਪੈਨਸ਼ਨ ਮਿਲਦੀ, ਉਹਦੇ ਘਰ ਦਾ ਗੁਜ਼ਾਰਾ ਹੁੰਦਾ ਜੀ।
ਲਾਡੀ, ਜਿੱਦਾਂ ਆ ਦੁਕਾਨ ਆ, ਕਿਸ ਚੀਜ਼ ਦੀ ਸ਼ਾਪ ਆ ਤੁਹਾਡੀ ਇਹ? ਮਤਲਬ ਕੀ ਸੇਲ ਪਰਚੇਜ਼ ਦਾ, ਕਿਸ ਚੀਜ਼ ਦਾ ਕੰਮ ਕਰਦੇ ਤੁਸੀਂ?
ਇਹ ਪਹਿਲਾਂ ਹੀ ਮੈਂ ਮੰਜਾ ਕੰਮ ਕੀਤਾ ਸੀ, ਮੰਜਾ ਕੰਮ ਮੇਰਾ ਬੰਦ ਹੋ ਗਿਆ, ਸਮਾਂ ਹੁਣ ਵਿਹਲਾ ਬੈਠਾ ਜੀ।
ਕਿੰਨੀ ਦੇਰ ਹੋ ਗਈ ਇਸ ਇਲਾਕੇ ਦੇ ਸ਼ੇਰਪੁਰ ਦੇ ਵਿੱਚ ਰਹਿੰਦੇ ਹੋ?
ਐਸਾ ਮੈਨੂੰ ਹੋ ਗਏ 40-42 ਸਾਲ ਹੋ ਗਏ ਜੀ, ਜ਼ਿਆਦਾ ਹੀ ਹੋ ਗਏ, ਬਸ 50 ਸਾਲ ਹੋ ਗਏ ਜ਼ਿਆਦਾ ਤੋਂ ਜ਼ਿਆਦਾ ਜੀ। ਹਾਂਜੀ।
ਤੇ ਹੁਣ ਮਤਲਬ ਜਦੋਂ ਯਾਰ ਦੋਸਤ ਕਹਿੰਦੇ ਨੇ ਕਿ ਯਾਰੀ ਦੋਸਤੀ ਅੱਜ ਕੱਲ੍ਹ ਦੇਖੀਏ ਆਪਾਂ ਕਿ ਯਾਰ ਦੋਸਤ ਇਕੱਠੇ ਹੋ ਕੇ ਵਿਆਹ ਤੇ ਵੀ ਜਾਂਦੇ ਆ ਜਾਂ ਕਿਤੇ ਘੁੰਮਣ ਫਿਰਨ ਜਾਂਦੇ ਆ, ਕਹਿੰਦੇ ਆ, "ਬਾਈ ਜੀ ਆਪਾਂ ਆਓ ਚੱਲਦੇ ਆ।" ਤੁਹਾਨੂੰ ਕਿਸ ਤਰ੍ਹਾਂ ਯਾਰੀ ਦੋਸਤੀ 'ਚ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਸਾਰੇ ਮੈਨੂੰ ਕੋਈ ਨਹੀਂ ਪੁੱਛਦਾ, ਜਾਸ ਮੈਨੂੰ ਪੁੱਛ ਰਿਹਾ, ਮੈਨੂੰ ਨਾ ਕੋਈ ਬੁਲਾਵਾ, ਨਾ ਮੈਨੂੰ ਲੈ ਕੇ ਜਾਂਦਾ ਕਿਸੇ ਪਾਸੇ, ਨਾ ਮੈਂ ਕਦੇ ਜਾ ਸਕਦਾ ਵਿਆਹ ਤੇ, ਨਾ ਮੈਨੂੰ ਕਦੇ ਹਾਂਜੀ ਉੱਪਰ ਮੈਂ ਨਹੀਂ ਜਾ ਸਕਦਾ ਕਦੇ ਵਿਆਹ ਤੇ ਜੀ। ਸਾਰੇ ਮੈਨੂੰ ਪੁੱਛ ਰਿਹਾ, ਪਰ ਮੈਂ ਨਹੀਂ ਜਾ ਸਕਦਾ, ਨਾ ਲੋਕੀ ਮੇਰਾ ਮਜ਼ਾਕ ਕਰਦੇ ਆ ਜੀ।
ਜੀ, ਹੋਰ ਕੀ ਅਪੀਲ, ਪਬਲਿਕ ਨੂੰ ਕੀ ਦੱਸਣਾ ਚਾਹੋਗੇ? ਕੀ ਰਿਸਪੌਂਸ ਆ ਤੁਹਾਡਾ, ਕੀ ਮੰਗ ਕੀ ਹੈਗੀ ਆ?
ਮੰਗ ਮੇਰੀ ਇਹੀ ਆ ਜੀ, ਮੈਨੂੰ ਕੁਛ ਨਹੀਂ ਚਾਹੀਦਾ, ਖਾਲੀ ਮੇਰੀ ਪੈਨਸ਼ਨ ਲੱਗੀ ਜਾਵੇ, ਇਹੀ ਮੇਰਾ ਧੰਨਵਾਦ ਆ ਜੀ। ਮੇਰੀ ਪੈਨਸ਼ਨ ਮੇਰੀ ਲੱਗੀ ਜਾਵੇ, ਬਸ ਇਹੀ ਬਹੁਤ ਆ ਜੀ।
ਅਮੇਜ਼ਿੰਗ ਟੀਵੀ ਚੈਨਲ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਮੈਂ ਤੁਹਾਡਾ ਆਪਦਾ ਮਿਲਨ ਸਿੰਘ। ਸੋ ਅੱਜ ਅਮੇਜ਼ਿੰਗ ਟੀਵੀ ਦੀ ਟੀਮ ਇੱਕ ਵੱਖਰੀ ਹੀ ਸਟੋਰੀ ਲੈ ਕੇ ਆਈ ਹੈ, ਜਿੱਥੇ ਕਿ ਤੁਹਾਨੂੰ ਦੱਸ ਦਈਏ ਅਸੀਂ ਪਹੁੰਚੇ ਹਾਂ ਜੀ ਲੁਧਿਆਣਾ ਦੇ ਵੱਡਾ ਸ਼ੇਰਪੁਰ, ਜਿੱਥੇ ਕਿ ਵੱਡੇ ਸ਼ੇਰਪੁਰ ਇੱਕ ਮੇਨ ਮਾਰਕੀਟ ਹੈ, ਜਿੱਥੇ ਕਿ ਇੱਕ ਬਾਈ ਜੀ ਦੇ ਕੋਲ ਅਸੀਂ ਪਹੁੰਚੇ ਹਾਂ। ਲੇਕਿਨ ਬੜੇ ਦੇਰ ਤੋਂ ਸੂਚਨਾ ਮਿਲ ਰਹੀ ਸੀ ਕਿ ਬਾਈ ਜੀ ਉਹਨਾਂ ਦੀ ਜਿਹੜੀ ਉਮਰ ਆ ਵੀ ਉਹ ਵੀ ਕਾਫੀ ਜ਼ਿਆਦਾ ਦੱਸੀ ਜਾ ਰਹੀ ਹੈ। ਲੇਕਿਨ ਉਸ ਤੋਂ ਬਾਅਦ ਇਹ ਵੀ ਦੱਸ ਦਈਏ ਕਿ ਉਹਨਾਂ ਦਾ ਇੱਕ ਲੈਫਟ ਸਾਈਡ ਤੋਂ ਜਿਹੜਾ ਆ ਫੇਸ ਤੋਂ ਜਿਹੜਾ ਮਾਸ ਕਾਫੀ ਦੇਰ ਤੋਂ ਲਮਕ ਰਿਹਾ। ਲੇਕਿਨ ਗੱਲਬਾਤ ਕਰਾਂਗੇ, ਨਾਮ ਗੁਰਪ੍ਰੀਤ ਦੱਸਿਆ ਜਾ ਰਿਹਾ। ਬਾਈ ਜੀ, ਨਾਮ ਕੀ ਹੈ ਤੁਹਾਡਾ?
ਮੈਂ ਗੁਰਪ੍ਰੀਤ ਆ ਜੀ।
ਗੁਰਪ੍ਰੀਤ ਜੀ, ਪਹਿਲਾਂ ਆਪਣੀ ਲਾਈਫ ਬਾਰੇ ਚਾਨਣ ਪਾਓ ਵੀ ਜਿਹੜਾ ਆਪਣਾ ਫੇਸ ਦਾ ਜਿਹੜਾ ਇੰਨਾ ਉਹ ਡਿਪਰੈਸ਼ਨ 'ਚ ਹੈ, ਇੰਨਾ ਕੁ ਫੇਸ ਲਮਕ ਰਿਹਾ, ਕੀ ਪ੍ਰੋਬਲਮ ਕੀ ਹੈ?
ਪਰ ਮੈਂ ਇਹ ਜੀ, ਮੈਂ ਜਦੋਂ ਪੈਦਾ ਹੋਇਆ ਉਵੇਂ ਮੇਰੇ ਲਸ਼ਕੋਰ ਪੈ ਗਈ ਆ ਨਾ। ਹਾਂਜੀ, ਇਸ ਲਈ ਪੈਦਾ ਹੋਇਆ ਮੇਰੇ ਲਸ਼ਕੋਰ ਪੈ ਗਈ ਆ, ਅੱਜ ਤੱਕ ਮੈਨੂੰ ਕੋਈ ਨਹੀਂ ਮੈਨੂੰ ਪੁੱਛਦਾ ਜੀ, ਨਾ ਮੁਹੱਲੇ ਵਾਲਾ ਪੁੱਛਦਾ।
ਕਿਸ ਚੀਜ਼ ਦੀ ਲਸ਼ਕੋਰ ਪਈ ਸੀ ਜਿਹੜੀ ਤੁਸੀਂ ਕਹਿ ਰਹੇ ਹੋ?
ਇਹ ਸ਼ੀਸ਼ੇ ਦੀ ਲਸ਼ਕੋਰ ਪੈ ਗਈ, ਬਚਪਨ ਤੋਂ ਹੀ ਸ਼ੀਸ਼ੇ ਦੀ ਲਸ਼ਕੋਰ ਪੈ ਗਈ, ਚਮਕ ਪੈ ਗਈ ਜੀ ਸ਼ੀਸ਼ੇ ਦੀ।
ਅੱਛਾ, ਮਤਲਬ ਜਿੱਦਾਂ ਕਹਿੰਦੇ ਕਿ ਜੰਮਦਾ ਬੱਚਾ ਸ਼ੀਸ਼ਾ ਦਿਖਾ ਦਿਓ ਤਾਂ ਮੂੰਹ ਜਿਹੜਾ ਇੰਨਾ ਟੇਢਾ ਹੋ ਜਾਂਦਾ, ਜਿੱਦਾਂ ਕਹਿੰਦੇ ਆ ਨਾ ਵੀ ਬਾਈ ਜੀ, ਉਹੀ ਸੇਮ ਹੋਇਆ?
ਹਾਂਜੀ, ਉਹੀ ਸੇਮ ਹੋਇਆ ਜੀ।
ਤੇ ਹੁਣ ਉਮਰ ਕਿੰਨੀ ਕੁ ਆ ਤੁਹਾਡੀ?
ਉਮਰ ਮੇਰੀ 40-42 ਸਾਲ ਦੀ ਜੀ।
40-42 ਸਾਲ ਦੀ ਉਮਰ ਹੋ ਗਈ ਆ, ਮਤਲਬ ਮੈਰਿਡ ਹੋ ਕਿ ਅਨਮੈਰਿਡ ਹੋ?
ਮੈਂ ਛੜਾ ਜੀ।
ਛੜੇ ਹੋ, ਯਾਨੀ ਵਿਆਹ ਨਹੀਂ ਹੋਇਆ ਹੈਗਾ?
ਮੇਰਾ ਹਾਲੇ ਵਿਆਹ ਨਹੀਂ, ਮੈਂ ਛੜਾ ਜੀ। ਹਾਂਜੀ, ਕੁਆਰਾ ਜੀ ਮੈਂ ਹਾਲੇ।
ਤੇ ਕੀ ਲਾਈਫ ਬਾਰੇ ਸੋਚਿਆ ਵੀ ਇਸ ਤਰੀਕੇ ਨਾਲ ਹੁਣ ਮਤਲਬ ਕਿੰਨੇ ਕੁ ਰਿਸ਼ਤੇਦਾਰਾਂ 'ਚ ਪੁੱਛ ਗਿੱਛ ਜਾਂ ਕੋਈ ਯਾਰੀ ਦੋਸਤੀ 'ਚ?
ਯਾਰੀ ਦੋਸਤੀ ਜੀ, ਮੈਨੂੰ ਕੋਈ ਨਹੀਂ ਮੈਨੂੰ ਪੁੱਛਦਾ ਜੀ, ਨਾ ਮੁਹੱਲੇ ਵਾਲੇ ਪੁੱਛਦੇ ਆ, ਨਾ ਕੋਈ ਵੀਰ ਭਾਈ ਮੈਨੂੰ ਪੁੱਛਦਾ ਆ। ਬਸ ਬੇਨਤੀ ਗੱਲ ਇਹ ਆ, ਮੇਰੀ ਪੈਨਸ਼ਨ ਮੈਨੂੰ ਲੱਗੀ ਜਾਵੇ, ਇਹੀ ਥੋਡਾ ਧੰਨਵਾਦ ਆ ਜੀ।
ਤੇ ਘਰ ਦੇ ਵਿੱਚ ਕਿਸ ਤਰ੍ਹਾਂ ਗੁਜ਼ਾਰਾ ਹੁੰਦਾ ਵਾ? ਘਰ ਦੇ ਵਿੱਚ ਕੌਣ ਕੌਣ ਜੀ ਹੈਗੇ ਨੇ?
ਘਰ ਦੇ ਜੀ ਮੇਰੇ ਡੈਡੀ ਐਕਸਪਾਇਰ ਹੋ ਗਏ, ਉਹਨਾਂ ਨੂੰ ਪੈਨਸ਼ਨ ਮਿਲਦੀ ਆ। ਡੈਡੀ ਮੇਰੇ ਪੂਰੇ ਹੋ ਗਿਆ, ਮੰਮੀ ਨੂੰ ਪੈਨਸ਼ਨ ਮਿਲਦੀ, ਉਹਦੇ ਘਰ ਦਾ ਗੁਜ਼ਾਰਾ ਹੁੰਦਾ ਜੀ।
ਲਾਡੀ, ਜਿੱਦਾਂ ਆ ਦੁਕਾਨ ਆ, ਕਿਸ ਚੀਜ਼ ਦੀ ਸ਼ਾਪ ਆ ਤੁਹਾਡੀ ਇਹ? ਮਤਲਬ ਕੀ ਸੇਲ ਪਰਚੇਜ਼ ਦਾ, ਕਿਸ ਚੀਜ਼ ਦਾ ਕੰਮ ਕਰਦੇ ਤੁਸੀਂ?
ਇਹ ਪਹਿਲਾਂ ਹੀ ਮੈਂ ਮੰਜਾ ਕੰਮ ਕੀਤਾ ਸੀ, ਮੰਜਾ ਕੰਮ ਮੇਰਾ ਬੰਦ ਹੋ ਗਿਆ, ਸਮਾਂ ਹੁਣ ਵਿਹਲਾ ਬੈਠਾ ਜੀ। ਹਾਂਜੀ।
ਮੰਜੇ ਦਾ ਕੰਮ ਹੁਣ ਫਿਰ, ਹੁਣ ਮੰਜੇ ਕਿਉਂ ਨਹੀਂ ਵੇਚਦੇ?
ਹੁਣ ਮੰਜੇ ਨਹੀਂ ਵੇਚਦੇ, ਹੁਣ ਮੇਰੇ ਡੈਡੀ ਪੂਰੇ ਹੋਏ ਨਾ, ਪਹਿਲਾਂ ਡੈਡੀ ਮੇਰੇ ਹੁੰਦਾ ਸੀ, ਉਹ ਪੂਰੇ ਹੋ ਗਏ ਨਾ, ਹੁਣ ਮੰਜਾ ਮੈਂ ਨਹੀਂ ਪਾ ਸਕਦਾ ਜੀ। ਪਹਿਲਾਂ ਡੈਡੀ ਮੇਰੇ ਹੁੰਦਾ ਸੀ, ਉਹ ਮੰਜੇ ਪਾਉਂਦਾ ਸੀ, ਹੁਣ ਡੈਡੀ ਪੂਰੇ ਹੋ ਗਏ, ਹੁਣ ਮੰਜੇ ਮੈਂ ਨਹੀਂ ਪਾ ਸਕਦਾ, ਹੁਣ ਮੈਂ ਵਿਹਲਾ ਬੈਠਾ ਜੀ।
ਤੇ ਇਹ ਜਿਹੜੀ ਦੁਕਾਨ ਆ, ਤੁਸੀਂ ਰੈਂਟ ਦਿੰਦੇ ਹੋ ਇਹਦਾ ਕਿੰਨਾ ਕੁ ਜਾਂ ਆਪਣੀ ਦੁਕਾਨ ਆ?
ਨਾ ਜੀ, ਮੇਰੇ ਮਾਮੇ ਦੀ ਹੈ ਇਹ। ਹਾਂਜੀ, ਮਾਮੇ ਦੀ ਜਗ੍ਹਾ ਜੀ।
ਮਾਮਾ ਜੀ ਦੀ ਦੁਕਾਨ ਆ ਯਾਨੀ?
ਮਾਮੇ ਦੀ ਦੁਕਾਨ ਜੀ।
ਤੇ ਮਾਮਾ ਜੀ ਦੀ ਦੁਕਾਨ ਆ, ਇੱਥੇ ਤੁਸੀਂ ਬੈਠੇ ਰਹਿੰਦੇ ਹੋ, ਮਤਲਬ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਹੁੰਦੇ ਹੋ?
ਹਾਂਜੀ, ਮੈਂ ਸਵੇਰੇ 10 ਕੁ ਵਜੇ ਆਉਂਦਾ, 11 ਕੁ ਵਜੇ, 7 ਵਜੇ ਮੈਂ ਭੱਜ ਜਾਂਦਾ, ਮੇਰੇ ਮਾਮਾ ਨੇ ਢੀਲੇ ਮਾਮਾ ਇੱਥੇ ਬਹਿ ਜਾਇਆ ਕਰ ਮਾਮਾ ਕੋਲ। ਹਾਂਜੀ।
ਤੇ ਪੜ੍ਹਾਈ ਪੜੂਈ ਕੀਤੀ ਕੁਛ?
ਪੜ੍ਹਾਈ ਮੈਂ ਕੁਛ ਨਹੀਂ ਪੜ੍ਹਿਆ, ਮੈਂ ਪੰਜ ਪੜ੍ਹਿਆ ਜੀ।
ਕਿੰਨੀ ਦੇਰ ਹੋ ਗਈ ਇਸ ਇਲਾਕੇ ਦੇ ਸ਼ੇਰਪੁਰ ਦੇ ਵਿੱਚ ਰਹਿੰਦੇ ਹੋ?
ਐਸਾ ਮੈਨੂੰ ਹੋ ਗਿਆ ਜੀ 40-42 ਸਾਲ ਹੋ ਗਏ ਜੀ, ਜ਼ਿਆਦਾ ਹੋ ਗਏ, ਬਸ 50 ਸਾਲ ਹੋ ਗਏ ਜ਼ਿਆਦਾ ਜ਼ਿਆਦਾ ਜੀ। ਹਾਂਜੀ।
ਤੇ ਹੁਣ ਮਤਲਬ ਜਦੋਂ ਯਾਰ ਦੋਸਤ ਕਹਿੰਦੇ ਨੇ ਕਿ ਯਾਰੀ ਦੋਸਤੀ ਅੱਜ ਕੱਲ੍ਹ ਦੇਖੀਏ ਆਪਾਂ ਕਿ ਯਾਰ ਦੋਸਤ ਇਕੱਠੇ ਹੋ ਕੇ ਵਿਆਹ ਤੇ ਵੀ ਜਾਂਦੇ ਆ ਜਾਂ ਕਿਤੇ ਘੁੰਮਣ ਫਿਰਨ ਜਾਂਦੇ ਆ, ਕਹਿੰਦੇ ਆ, "ਬਾਈ ਜੀ ਆਪਾਂ ਆਓ ਚੱਲਦੇ ਆ।" ਤੁਹਾਨੂੰ ਕਿਸ ਤਰ੍ਹਾਂ ਯਾਰੀ ਦੋਸਤੀ 'ਚ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਸਾਰੇ ਮੈਨੂੰ ਕੋਈ ਨਹੀਂ ਪੁੱਛਦਾ, ਜਾਸ ਮੈਨੂੰ ਪੁੱਛ ਰਿਹਾ, ਮੈਨੂੰ ਨਾ ਕੋਈ ਬੁਲਾਵਾ, ਨਾ ਮੈਨੂੰ ਲੈ ਕੇ ਜਾਂਦਾ ਕਿਸੇ ਪਾਸੇ, ਨਾ ਮੈਂ ਕਿਤੇ ਜਾ ਸਕਦਾ ਵਿਆਹ ਤੇ, ਨਾ ਮੈਨੂੰ ਕਿਤੇ ਹਾਂਜੀ ਉੱਪਰ, ਮੈਂ ਨਹੀਂ ਜਾ ਸਕਦਾ ਕਿਤੇ ਵਿਆਹ ਸ਼ਾਦੀ ਤੇ ਜੀ।
ਸਾਰੇ ਮੈਨੂੰ ਪੁੱਛ ਰਿਹਾ, ਪਰ ਮੈਂ ਨਹੀਂ ਜਾ ਸਕਦਾ, ਨਾ ਲੋਕੀ ਮੇਰਾ ਮਜ਼ਾਕ ਕਰਦੇ ਆ ਜੀ। ਹਾਂਜੀ।
ਅੱਛਾ, ਲੋਕੀ ਤੁਹਾਡਾ ਮਜ਼ਾਕ ਉਡਾਉਂਦੇ ਨੇ?
ਹਾਂਜੀ, ਮੇਰਾ ਮਜ਼ਾਕ ਕਰਦੇ ਨੇ, ਮੈਨੂੰ ਬਹੁਤ ਦੁੱਖ ਲੱਗਾ, ਮੈਂ ਹੁਣ ਕੀ ਕਰਾਂ ਜੀ, ਦੱਸੋ। ਹਾਂਜੀ।
ਕਿਸ ਚੀਜ਼ ਦਾ ਮਜ਼ਾਕ ਉਡਾਉਂਦੇ ਨੇ, ਕੀ ਕਹਿੰਦੇ ਨੇ ਤੁਹਾਨੂੰ?
ਪਤਾ ਨਹੀਂ ਕੀ ਮੈਨੂੰ ਪੁੱਛਦਾ, ਕੀ ਉਹਨਾਂ ਮਨ ਵਿੱਚ ਆਈ, ਕੀ ਨਹੀਂ ਹੈਗਾ ਜੀ, ਮੈਨੂੰ ਮਜ਼ਾਕ ਬਹੁਤ ਕਰਦਾ ਜੀ, ਮੈਂ ਬਹੁਤ ਪਰੇਸ਼ਾਨ ਹਾਂ ਜੀ। ਹਾਂਜੀ।
ਤੇ ਡਾਕਟਰਾਂ ਤੱਕ ਤੁਸੀਂ ਇਸ ਚੀਜ਼ ਦਾ ਕੋਈ ਇਲਾਜ ਪੁੱਛਿਆ, ਇਹਦਾ ਇਲਾਜ ਜਿਹੜਾ ਇੰਨਾ ਕੁ ਫੇਸ ਜਿਹੜਾ ਆ ਤੁਹਾਡਾ ਕਾਫੀ ਲਮਕ ਰਿਹਾ?
ਇਹ ਜੀ ਮੈਂ ਬਥੇਰੀ ਜਗ੍ਹਾ ਜਾ ਜੀ, ਪੋਲੋ ਜਾ, ਕੈਂਸਰ ਜਾ, ਪਰ ਨਹੀਂ ਕੋਈ ਹੱਲ ਬਣਿਆ ਜੀ। ਹਾਂਜੀ।
ਤੇ ਹੁਣ ਕੀ ਅਪੀਲ ਕਰਦੇ ਹੋ ਲੋਕਾਂ ਕੋਲੋਂ, ਕੀ ਅਪੀਲ ਕਰਦੇ ਹੋ ਵੀ 42 ਸਾਲ ਦੀ ਉਮਰ ਹੋ ਗਈ ਹੈ, ਹਲੇ ਵੀ ਛੜੇ ਹੈਗੇ ਹੋ, ਕਹਿੰਦੇ ਕਿ ਵਿਆਹ ਕਰਾਉਣ ਦਾ ਦਿਲ ਹੈਗਾ ਕਿ ਨਹੀਂ ਹੈਗਾ?
ਮੇਰਾ ਵਿਆਹ ਕਰਨ ਲਈ ਨਹੀਂ ਮੰਨਦਾ ਜੀ, ਮੈਂ ਵਿਆਹ ਤਾਂ ਮੈਂ ਵਿਆਹ ਨਹੀਂ ਕਰਦਾ ਜੀ, ਫਿਰ ਵੀ ਮੇਰਾ ਮਜ਼ਾਕ ਕਰ ਬਈ ਜੇ ਮੇਰਾ ਵਿਆਹ ਹੋ ਗਿਆ, ਪਰ ਮੈਂ ਵਿਹਲਾ ਹਾਂ ਨਾ, ਮੈਂ ਕਿੱਥੋਂ ਖਾਵਾਂ?
ਕਿਉਂ ਨਹੀਂ ਮਨ, ਕਾਰਨ?
ਮੈਂ ਆਪ ਮਸਾਂ ਖਾਂਦਾ ਜੀ, ਮੈਂ ਕਿੱਥੋਂ ਖਿਲਾਵਾਂ ਘਰ ਵਾਲੀ ਨੂੰ? ਮੇਰੀ ਖਾਲੀ ਮੇਰੀ ਪੈਨਸ਼ਨ ਲੱਗ ਜਾਵੇ, ਇਹੀ ਧੰਨਵਾਦ ਤੁਹਾਡਾ ਜੀ।
ਆਂਟੀ, ਜਿਵੇਂ ਕਿ ਰਾਤ ਹਨੇਰੇ ਦੇ ਵਿੱਚੋਂ ਕੋਈ ਜਦੋਂ ਜ਼ਿਆਦਾ ਟਾਈਮ ਹੋ ਜਾਂਦਾ ਜਾਂ ਕਿਤੇ ਆਪਾਂ ਹਨੇਰੇ ਦੇ ਵਿੱਚੋਂ ਘਰ ਜਾਂਦੇ ਹਾਂ, ਕਿ ਬੱਚੇ ਵੀ ਕਈ ਵਾਰ ਡਰ ਜਾਂਦੇ ਹੋਣੇ ਆ ਵੀ ਫੇਸ ਤੇ ਡਿਪਰੈਸ਼ਨ ਦੇਖ ਕੇ ਇੱਦਾਂ ਦਾ।
ਹਾਂਜੀ, ਬੱਚਾ ਡਰਦੇ ਆ ਜੀ, ਦੇਖ ਕੇ ਭੱਜਦਾ ਜੀ। ਮੇਰੇ ਘਰ ਦੇ ਮੇਰੇ ਡਰਦੇ ਦੇਖ ਕੇ, ਮੇਰੀ ਭਤੀਜੀ ਮੇਰੀ ਡਰਦੀ ਆ, ਦੇਖ ਕੇ ਭੱਜ ਜਾਂਦਾ ਜੀ। ਹਾਂਜੀ।
ਜੀ, ਹੋਰ ਕੀ ਅਪੀਲ, ਪਬਲਿਕ ਨੂੰ ਕੀ ਦੱਸਣਾ ਚਾਹੋਗੇ, ਕੀ ਰਿਸਪੌਂਸ ਆ ਤੁਹਾਡਾ, ਕੀ ਮੰਗ ਕੀ ਹੈਗੀ ਆ?
ਮੰਗ ਮੇਰੀ ਇਹੀ ਆ ਜੀ, ਮੈਨੂੰ ਕੁਛ ਨਹੀਂ ਚਾਹੀਦਾ, ਖਾਲੀ ਮੇਰੀ ਪੈਨਸ਼ਨ ਲੱਗੀ ਜਾਵੇ, ਇਹੀ ਮੇਰਾ ਧੰਨਵਾਦ ਆ ਜੀ। ਮੇਰੀ ਪੈਨਸ਼ਨ ਮੇਰੀ ਲੱਗੀ ਜਾਵੇ, ਬਸ ਇਹੀ ਬਹੁਤ ਆ ਜੀ।
ਜੀ, ਇਹ ਗੁਰਪ੍ਰੀਤ ਜੀ ਸੀ ਜੋ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਨਾਲ ਅੱਜ ਖਾਸ ਇੰਟਰਵਿਊ ਕੀਤੀ ਗਈ ਆ। ਲੇਕਿਨ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ 42 ਸਾਲ ਦੀ ਉਮਰ ਹੋ ਗਈ ਹੈ, ਲੇਕਿਨ ਬਚਪਨ ਤੋਂ ਇਹਨਾਂ ਨੇ ਇੱਕ ਸ਼ੀਸ਼ਾ ਦੇਖ ਲਿਆ ਸੀ, ਸ਼ੀਸ਼ੇ ਦੀ ਜਿਹੜੀ ਲਸ਼ਕੋਰ ਪੈ ਗਈ ਫੇਸ ਦੇ ਉੱਤੇ, ਉਸ ਤੋਂ ਬਾਅਦ ਇਹਨਾਂ ਦਾ ਲੈਫਟ ਸਾਈਡ ਦਾ ਫੇਸ ਜਿਹੜਾ ਆ ਕਾਫੀ ਜਿਹੜਾ ਨੀਚੇ ਲਮਕ ਰਿਹਾ। ਲੇਕਿਨ ਉਸ ਤੋਂ ਲੋਕ, ਇਹਨਾਂ ਦਾ ਕਹਿਣਾ ਹੈ ਬਾਈ ਜੀ ਦਾ ਕਿ ਵੀ ਲੋਕ ਜਿਹੜੇ ਨੇ ਸਾਡਾ ਮਜ਼ਾਕ ਉਡਾਉਂਦੇ ਨੇ, ਲੇਕਿਨ ਜਦੋਂ ਯਾਰਾਂ ਦੋਸਤਾਂ ਨਾਲ ਅਸੀਂ ਕਿਤੇ ਜਾਂਦੇ ਹਾਂ ਤਾਂ ਲੋਕ ਸਾਨੂੰ, ਮੈਨੂੰ ਯਾਰ ਦੋਸਤ ਵੀ ਕੁਝ ਨਹੀਂ ਪੁੱਛਦੇ। ਤਾਂ ਹੁਣ ਵਿਆਹ ਕਰਾਉਣ ਦਾ ਵੀ ਜਿਹੜਾ ਆ ਮਨ ਨਹੀਂ ਹੈਗਾ, ਮਨ ਵੀ ਉਖੜ ਗਿਆ ਵੀ ਮੈਂ ਵਿਆਹ ਹੀ ਨਹੀਂ ਕਰਾਉਣਾ। ਲੇਕਿਨ ਦੇਖਦੇ ਹਾਂ ਹੁਣ ਇਹਨਾਂ ਦਾ ਅਸੀਂ ਕਹਾਂਗੇ ਜੋ ਇਹਨਾਂ ਨੇ ਆਪਣੀ ਡਿਮਾਂਡ ਰੱਖੀ ਆ ਸਰਕਾਰ ਦੇ ਕੋਲੋਂ ਵੀ ਇਹਨਾਂ ਨੂੰ ਜਿਹੜੀ ਇਹਨਾਂ ਦੀ ਕੋਈ ਪੈਨਸ਼ਨ ਲਗਾਈ ਜਾਵੇ ਜਾਂ ਇਹਨਾਂ ਦਾ ਕੋਈ ਹੱਥ ਪੱਲਾ ਫੜਿਆ ਜਾਵੇ। ਸੋ ਅਗਲੀ ਅਪਡੇਟ ਜਲਦੀ ਹਾਜ਼ਰ ਹੋਵਾਂਗੇ, ਤੁਸੀਂ ਬਣੇ ਰਹੋ ਅਮੇਜ਼ਿੰਗ ਟੀਵੀ ਚੈਨਲ ਦੇ ਨਾਲ।